ਪਾਣੀਆਂ ਦਾ ਮਸਲਾ ਕਿੱਡਾ ਬੜਾ ਹੈ, ਚਾਹੇ ਧਰਤੀ ਹੇਠਲਾ ਪਾਣੀ, ਚਾਹੇ ਸਾਡਾ ਗੰਧਲਾ ਹੁੰਦਾ ਪਾਣੀ, ਚਾਹੇ ਸਾਡਾ ਪਾਣੀਆਂ ਦੀ ਵੰਡ ਦਾ ਮਸਲਾ ਹੈ ਨਾ, ਇਹ ਸਾਰੇ ਮਸਲੇ ਕਿੱਡੇ ਗੰਭੀਰ ਨੇ। ਉਸ ਮੁੱਦੇ ਤੇ ਲਗਾਤਾਰ ਡੇਢ ਦਿਨ ਰੌਲਾ ਪਾਇਆ ਬਲਬੀਰ ਸਿੰਘ ਸੀਂਚੇਵਾਲ ਹੋਰਾਂ ਦੇ ਜਿਹੜਾ ਮਾਡਲ ਨੂੰ ਲੈ ਕੇ। ਉੱਨੀ ਸੌ ਚੁਹੱਤਰ ਦਾ ਜਿਹੜਾ ਐਕਟ ਸੀ ਕਿ ਹਾਂ ਪਾਣੀਆਂ ਨੂੰ ਪਲੀਤ ਕਰਨ ਤੇ ਸਜ਼ਾ ਹੋਊਗੀ, ਉਹਨੂੰ ਖਤਮ ਕਰਤਾ। ਮਤਲਬ ਹੁਣ ਉਦਯੋਗਪਤੀ, ਫੈਕਟਰੀਆਂ ਵਾਲੇ ਜਿੰਨਾ ਮਰਜ਼ੀ ਪਾਣੀ ਪ੍ਰਦੂਸ਼ਿਤ ਕਰਨ, ਪਲੀਤ ਕਰਨ, ਕੁਛ ਕਰਨ। ਹੁਣ ਕਿਹੜੀ ਜੀਰਾ ਫੈਕਟਰੀ ਵਾਲਾ ਧਰਨਾ ਤੇ ਕਿਹੜਾ ਲੁਧਿਆਣੇ ਵਾਲਾ ਬੁੱਢਾ ਦਰਿਆ, ਕਿਹੜਾ ਕੀ ਸਭ। ਹੁਣ ਸੱਤ ਸੀਂਚੇਵਾਲ ਨੂੰ ਪੁੱਛੋ ਨਾ ਕਿ ਹੁਣ ਤੁਸੀਂ ਦਓਗੇ ਅਸਤੀਫਾ, ਹੁਣ ਤੁਸੀਂ ਲਓਗੇ ਕੋਈ ਸਟੈਂਡ?
ਜੀ। ਹੂੰ।
ਤੇ ਇੱਧਰ ਇਹਨਾਂ ਦੇ ਮੰਤਰੀਆਂ ਦਾ ਪੱਧਰ ਆ, ਪਾਣੀ ਬਚਾਉਣ ਲਈ ਜੀ ਮੈਂ ਅੱਧੀ ਬਾਲਟੀ ਨਾਲ ਨਹਾਉਣਾ, ਪੰਜਾਬ ਦੀ ਵਿਧਾਨ ਸਭਾ 'ਚ ਇੱਕ ਮੰਤਰੀ ਬੋਲ ਰਿਹਾ ਜੀ ਮੈਂ ਸਾਬਣ ਵੀ ਨਹੀਂ ਲਾਉਂਦਾ। ਉਹ ਭਰਾਵਾ, ਪਾਣੀ ਦਾ ਮਸਲਾ ਜਿੱਡਾ ਗੰਭੀਰ ਹੈ, ਉਸ ਦੇ ਉੱਤੇ ਕੋਈ ਨੀਤੀ ਬਣਾਉਣੀ ਹੈ ਤੁਸੀਂ।
ਜੀ।
ਸੋ ਇਸ ਲਈ ਇਹ ਇਹ ਜਿਹੜੇ ਪਹਿਲੂ ਨੇ ਕੇਂਦਰ ਕੋਲੋਂ ਗ੍ਰਾਂਟਾਂ ਵਾਲੇ ਜਾਂ ਫੰਡਾਂ ਵਾਲੇ ਜਾਂ ਸਾਡੇ ਹੱਕੀ ਮਸਲਿਆਂ ਵਾਲੇ, ਉਹਨਾਂ ਲਈ ਲੜਨਾ ਪੈਂਦਾ, ਉਹਨਾਂ ਲਈ ਸਰਕਾਰ ਦਾ ਕੰਮ ਹੈ।
ਜੀ।
ਜੇ ਸਰਕਾਰ ਇਹੀ ਕੰਮ ਨਹੀਂ ਕਰੂਗੀ, ਫਿਰ ਅੱਧੀ ਝਾਕੀ ਨਾਲ ਨਹਾਓ ਚਾਹੇ ਅੱਧੀ ਬਾਲਟੀ ਨਾਲ ਨਹਾਓ, ਪੰਜਾਬ ਨੇ ਕੀ ਲੈਣਾ।